ਜਿੱਥੇ ਫਿਰੋਜ਼ਪੁਰ ਦੇ ਵਿੱਚ ਲਗਾਤਾਰ ਖਬਰਾਂ ਚੱਲ ਰਹੀਆਂ ਨੇ, ਨਸ਼ਰ ਹੋ ਰਹੀਆਂ ਕਿ ਚੋਰੀਆਂ ਹੋ ਰਹੀਆਂ, ਉੱਥੇ ਨਾਲ ਪੁਲਿਸ ਨੂੰ ਵੱਡੀ ਕਾਮਯਾਬੀ ਵੀ ਮਿਲਦੀ ਨਜ਼ਰ ਆ ਰਹੀ ਹੈ ਕਿ ਚੋਰ ਜਿਹੜੇ ਨੇ ਉਹ ਫਿਰੋਜ਼ਪੁਰ ਪੁਲਿਸ ਦੇ ਸਿਟੀ ਥਾਣਾ SHO ਪ੍ਰਭਾਰੀ ਨੇ ਉਹ ਫੜ ਲਏ ਨੇ ਔਰ ਨਾਲ ਇਹਨਾਂ ਕੋਲੋਂ ਸਮਾਨ ਵੀ ਮਿਲਿਆ। ਪਹਿਲੇ ਅਸੀਂ ਤੁਹਾਨੂੰ ਤਸਵੀਰਾਂ ਰਾਹੀਂ ਦਿਖਾਵਾਂਗੇ ਕਿ ਇਹ ਉਹ ਸਮਾਨ ਹੈ ਚੋਰਾਂ ਕੋਲ ਜਿਹੜਾ ਬਰਾਮਦ ਹੋਇਆ ਹੈ, ਜਿਹਦੇ ਵਿੱਚ ਤੁਸੀਂ ਦੇਖੋ ਕਿ ਮੋਟਰਸਾਈਕਲ ਜਿਹੜਾ ਸੀ ਇੱਕ ਫੜਿਆ ਸੀ, ਇਹਨਾਂ ਨੇ ਚੋਰੀ ਕੀਤਾ ਸੀ, ਮੋਟਰਸਾਈਕਲ ਨੂੰ ਖੋਲਤਾ, ਖੋਲ ਕੇ ਉਹਦੇ ਪੁਰਜੇ ਜਿਹੜੇ ਆ ਇਸ ਬੋਰੀ 'ਚ, ਆ ਜਿਹੜੀ ਤੁਸੀਂ ਬੋਰੀ ਦੇਖ ਰਹੇ ਹੋ, ਇਸ ਬੋਰੀ 'ਚ ਪਾ ਦਿੱਤੇ ਗਏ। ਇਹ ਏਸੀ ਹੈ ਜਿਹਦਾ ਪੱਖਾ ਇਹਨਾਂ ਨੇ ਲਾਇਆ ਔਰ ਜਿਹੜਾ ਤਾਂਬਾ, ਜਿਹੜਾ ਕਿ ਪਾਈਪਾਂ ਜਿਹੜੀਆਂ ਨੇ ਉਹ ਨਵੀਆਂ ਕੋਠੀਆਂ 'ਚ ਜਾਂ ਕਹਿ ਲਓ ਜਾਂ ਤਾਂਬੇ ਜਿੱਥੇ ਫਿਟਿੰਗ ਹੁੰਦੀ ਹੈ, ਉਹ ਕੋਠੀਆਂ ਜਾ ਕੇ ਇਹ ਪਾਈਪਾਂ ਨੂੰ ਚੋਰੀ ਕਰ ਲੈਂਦੇ ਨੇ ਤੇ ਔਰ ਤਾਰਾਂ ਨੂੰ, ਤਾਂਬਾ ਮਹਿੰਗਾ ਵਿਕਦਾ, ਇਸ ਕਰਕੇ ਉਹਨੂੰ ਵੇਚਦੇ ਨੇ। ਅੱਜ ਕਿਤੇ ਨਾ ਕਿਤੇ ਬਹੁਤ ਵੱਡੀ ਕਾਮਯਾਬੀ ਹੈ ਜਿਹੜੀ ਮਿਲੀ ਹੈ, ਕਿਉਂਕਿ ਚੋਰਾਂ ਦੇ ਨਾਲ ਨਾਲ ਇਹਨਾਂ ਨੇ ਚੋਰੀ ਦਾ ਸਮਾਨ ਵੇਚਣ ਵਾਲੇ ਨੂੰ ਵੀ ਜਿਹੜਾ ਉਹ ਗ੍ਰਿਫਤਾਰ ਕਰ ਲਿਆ। ਗੱਲਬਾਤ ਕਰਦੇ ਹਾਂ ਥਾਣਾ ਪ੍ਰਭਾਰੀ ਦੇ ਨਾਲ। ਸਰ, ਚੋਰ ਫੜ ਲਿੱਤੇ ਗਏ ਨੇ, ਤਾਂਬਾ ਮਿਲਿਆ, ਸਰ ਕਿੰਨਾ ਮਿਲਿਆ, ਕਿੱਥੋਂ ਦੇ ਚੋਰ ਤੇ ਕਿਵੇਂ ਚੋਰੀ ਕਰਦੇ ਸੀ?
ਜਿਹੜੇ ਚੋਰ ਨੇ ਇਹ ਇੱਕ ਇਹਨਾਂ ਚੋਂ ਦੋ ਜਣੇ ਜਿਹੜੇ ਫਿਰੋਜ਼ਪੁਰ ਸਿਟੀ ਦੇ ਰਹਿਣ ਵਾਲੇ ਨੇ, ਇੱਕ ਜਿਹੜਾ ਨਾਲ ਹੀ ਨਾਲ ਦੇ ਪਿੰਡ ਦਾ ਰਹਿਣ ਵਾਲਾ ਹੈ। ਇਹਨਾਂ ਕੋਲੋਂ ਕਰੀਬ 50 ਕਿਲੋ ਤਾਂਬਾ, ਜੋ ਏਸੀ ਦੀਆਂ ਪਾਈਪਾਂ ਹਨ, ਉਹ ਬਰਾਮਦ ਹੋਈਆਂ ਹਨ। ਇੱਕ ਏਸੀ ਦਾ ਜੋ ਬਾਹਰਲਾ ਲੱਗੀ ਹੁੰਦੀ ਹੈ ਕੂਲਿੰਗ ਕਰਨ ਵਾਸਤੇ, ਉਹ ਪਾਰਟਸ ਮਿਲਿਆ। ਇੱਕ ਇਹਨਾਂ ਨੇ ਮੋਟਰਸਾਈਕਲ ਚੋਰੀ ਕੀਤਾ ਸੀ, ਜਿਹਨੂੰ ਖੋਲ੍ਹ ਕੇ ਅੱਗੇ ਇਹਨਾਂ ਨੇ ਕਬਾੜੀਏ ਨੂੰ ਵੇਚਣਾ ਸੀ। ਇਹ ਮੌਕੇ ਤੇ ਹੀ ਇਹ ਦੋਨੋਂ ਜਣੇ ਉੱਥੇ ਉਹ ਕਬਾੜੀ ਦੀ ਉਡੀਕ ਕਰ ਰਹੇ ਸੀ ਤੇ ਜਦੋਂ ਕਬਾੜੀਆ ਉੱਥੇ ਖਰੀਦਣ ਵਾਸਤੇ ਆਇਆ, ਉੱਥੇ ਸਾਡੀ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਤਾਂ ਅਸੀਂ ਮੌਕੇ ਤੇ ਜਾ ਕੇ ਸਮੇਤ ਕਬਾੜੀਆ ਸਮੇਤ ਦੋਨੋਂ ਚੋਰ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਕੋਲੋਂ ਇਹ ਸਾਰਾ ਸਮਾਨ ਬਰਾਮਦ ਕੀਤਾ।
ਸਰ, ਚੋਰ ਜਿਹੜੇ ਹੈ ਕਿੰਨੀ ਦੇਰ ਤੋਂ ਆਦੀ ਲੱਗ ਰਹੇ ਵੀ ਜਿਹੜਾ ਚੋਰੀ ਦਾ ਸਮਾਨ ਕਿੰਨੀ ਕੁ ਦੇਰ ਤੋਂ ਚੋਰੀ ਕਰਦੇ ਪਏ ਸੀ?
ਤੇ ਸਾਡੀ ਪੁੱਛਗਿੱਛ ਦੌਰਾਨ ਮੰਨਿਆ ਕਿ ਅਸੀਂ ਕਰੀਬ 3 ਸਾਲ ਤੋਂ ਇਹ ਜਿਹੜਾ ਚੋਰੀ ਨੂੰ ਅੰਜਾਮ ਦੇ ਰਹੇ ਸੀ ਚੋਰੀਆਂ ਨੂੰ।
ਤੇ ਸਰ, ਅੱਜ ਜਿਹੜੀ ਕਾਰਵਾਈ ਇਹਨਾਂ ਦੇ ਉੱਪਰ ਕੀ ਕੀਤੀ ਗਈ ਹੈ?
ਇਹਨਾਂ ਖਿਲਾਫ ਮੁਕੱਦਮਾ ਦਰਜ ਕਰਕੇ ਜਿਹੜੀ ਹੈ ਤਫਤੀਸ਼ ਆਰੰਭੀ ਗਈ ਹੈ। ਜੋ ਵੀ ਅੱਗੇ ਹੋਰ ਵੀ ਰਿਕਵਰੀ ਹੋਣ ਦੀ ਆਸ ਹੈ, ਤਫਤੀਸ਼ ਕਰਕੇ ਮੁਕੰਮਲ ਕਰਕੇ ਜਿਹੜਾ ਇਹਨਾਂ ਦਾ ਚਲਾਨ ਪੇਸ਼ ਅਦਾਲਤ ਕੀਤਾ ਜਾਵੇ।
ਸਰ, ਜਿਨ੍ਹਾਂ ਨੂੰ ਸਮਾਨ ਚੋਰੀ ਕਰਕੇ ਵੇਚਦੇ ਸੀ, ਕੀ ਉਹ ਵੀ ਬੰਦਾ ਸ਼ਖਸ ਜਿਹੜਾ ਕਾਬੂ ਕਰ ਲਿਆ ਗਿਆ?
ਹਾਂ, ਉਹ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ ਸੀ, ਕਿਉਂਕਿ ਇਹ ਮੰਡੀ ਵਿੱਚ ਇਹ ਮੌਕੇ ਤੇ ਜਿਹੜਾ ਉਹਦੀ ਵੇਟ ਕਰ ਰਹੇ ਸੀ। ਜਦੋਂ ਉਹ ਇਹਨਾਂ ਕੋਲੇ ਸਮਾਨ ਲੈਣ ਵਾਸਤੇ ਆਇਆ ਤਾਂ ਪੁਲਿਸ ਪਾਰਟੀ ਨੇ ਉਸੇ ਟਾਈਮ ਹੀ ਇਹਨਾਂ ਨੂੰ ਉੱਥੋਂ ਕਾਬੂ ਕਰ ਲਿਆ।
ਕੀ ਸੰਦੇਸ਼ ਦੇਣਾ ਚਾਹੋਗੇ ਉਹਨਾਂ ਦੁਕਾਨਦਾਰਾਂ ਨੂੰ ਜਿਹੜਾ ਕਿ ਐਵੇਂ ਦੇ ਚੋਰਾਂ ਦੇ ਕੋਲੋਂ ਸਮਾਨ ਖਰੀਦ ਕੇ ਖੁਦ ਵੀ ਗੁਨਾਹਗਾਰ ਬਣਦੇ ਆ?
ਉਹਨਾਂ ਨੂੰ ਮੇਰਾ ਇਹੀ ਸੰਦੇਸ਼ ਹੈ ਕਿ ਕੋਈ ਵੀ ਇਸ ਤਰ੍ਹਾਂ ਦਾ ਜਿੰਨੇ ਵੀ ਆਪਣੇ ਜੋ ਕਬਾੜੀਏ ਹੈ, ਖਾਸ ਕਰਕੇ ਇਹ ਚੋਰਾਂ ਤੋਂ ਨਾ ਸਮਾਨ ਲੈਣ। ਜੇਕਰ ਕੋਈ ਚੋਰ ਇਹਨਾਂ ਨੂੰ ਕੋਈ ਸਮਾਨ ਦੇਣ ਆਉਂਦਾ ਹੈ ਤਾਂ ਮੈਨੂੰ ਇਤਲਾਹ ਦੇਣ।
ਜੀ ਬਿਲਕੁਲ, ਜਿਸ ਤਰ੍ਹਾਂ ਕਿ SHO ਸਾਹਿਬ ਨੇ ਕਿਹਾ ਕਿ ਅਗਰ ਕੋਈ ਚੋਰੀ ਦਾ ਸਮਾਨ ਲੈ ਕੇ ਆਂਦਾ ਤੇ ਸਾਰਿਆਂ ਨਾਲੋਂ ਪਹਿਲਾਂ ਇਹਨਾਂ ਨੂੰ ਇਤਲਾਹ ਦਿਓ ਤਾਂ ਕਿ ਉਹ ਚੋਰ ਨੂੰ ਫੜਿਆ ਜਾਵੇ ਔਰ ਚੋਰੀਆਂ ਜਿਹੜੀਆਂ ਹੋ ਰਹੀਆਂ ਨੇ ਸ਼ਹਿਰ ਦੇ ਵਿੱਚ, ਉਹਨੂੰ ਕਿਤੇ ਨਾ ਕਿਤੇ ਰੋਕਿਆ ਜਾਵੇ। ਔਰ ਇਹ ਬਹੁਤ ਵੱਡੀ ਕਾਮਯਾਬੀ ਜਿਹੜੀ ਆਪਾਂ ਕਹਿ ਲਾਂਗੇ ਮਿਲੀ ਹੈ, ਕਿਉਂਕਿ ਕਰੀਬ 50 ਕਿਲੋ ਜਿਹੜੀ ਹੈ ਉਹ ਤਾਂਬੇ ਦੀ ਜਿਹੜੀ ਪਾਈਪ ਹੈ ਉਹ ਬਰਾਮਦ ਕੀਤੀ ਗਈ ਹੈ ਔਰ ਇੱਕ ਮੋਟਰਸਾਈਕਲ ਜਿਹੜਾ ਕਿ ਬਿਲਕੁਲ ਖੋਲ ਕੇ ਉਸ ਮੋਟਰਸਾਈਕਲ ਨੂੰ ਇੱਕ ਬੋਰੀ ਚ ਪਾ ਦਿੱਤਾ ਗਿਆ ਚੋਰਾਂ ਵੱਲੋਂ ਤਾਂ ਕਿ ਇਹਨੂੰ ਆਸਾਨੀ ਨਾਲ ਵੇਚਿਆ ਜਾ ਸਕੇ। ਅੱਜ ਦੋ ਚੋਰ ਤੇ ਇੱਕ ਉਹ ਬੰਦਾ ਜਿਹਨੇ ਕਿ ਇਹ ਸਾਰਾ ਕੁਝ ਉਹਨਾਂ ਕੋਲੋਂ ਖਰੀਦਿਆ ਸੀ, ਉਹ ਤਿੰਨੋਂ ਜਣੇ ਗ੍ਰਿਫਤਾਰ ਕਰ ਲਿੱਤੇ ਗਏ ਆ।